ਬਮ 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 ਬਮ। ਕਿਸੇ ਦੇ ਮੂੰਹ 'ਚ ਵੀ ਬੰਦ ਨਹੀਂ ਰਹਿਣਾ ਚਾਹੀਦਾ, ਕਿਉਂਕਿ ਅਸੀਂ ਕੁਝ ਟਾਈਮ ਜਿਹੜਾ ਕੱਢ ਕੇ ਕਿਸਮਤ ਦੇ ਨਾਲ ਪ੍ਰਭੂ ਚਰਨਾਂ ਦੇ। ਬੰਮ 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 ਬੰਮ
ਭੋਲੇ, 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 ਭੋਲੇ।
ਵੀਰ ਬਜਰੰਗੇ,
ਹਰ ਹਰ ਮਹਾਦੇਵ।
ਜੈ ਕਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਜੈ ਕਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਅੱਜ ਮਹਾ ਸ਼ਿਵਰਾਤਰੀ ਦੇ ਸ਼ੁਭ ਪਰਬ ਦੇ ਉੱਪਰ ਨਾਭਾ ਦੇ ਪੁੱਡਾ ਕਲੋਨੀ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਤੁਹਾਨੂੰ ਸਭ ਨੂੰ ਯਾਦ ਹੋਣਾ ਕਿ ਇਹ ਪਹਿਲੀ ਵਾਰ ਇਸ ਮੰਦਿਰ ਦੇ ਵਿੱਚ ਇਹ ਸ਼ਿਵਰਾਤਰੀ ਪਰਬ ਦੇ ਉੱਪਰ ਸਤਸੰਗ ਦਾ ਆਯੋਜਨ ਕੀਤਾ ਗਿਆ ਹੈ, ਕਿਉਂਕਿ ਇਸ ਮੰਦਿਰ ਦੀ ਇਹ ਪਹਿਲਾ ਸਾਲ ਹੀ ਹੈ। ਸਾਰੇ ਕਲੋਨੀਆਂ ਨਿਵਾਸੀਆਂ ਨੂੰ ਪਤਾ ਕਿ ਸਰਕਾਰ ਨੇ ਇਹ ਮੰਦਿਰ ਜਿਹੜਾ ਛੋਟਾ ਜਿਹਾ ਹੁੰਦਾ ਸੀ, ਉਹ ਗਿਰਾਤਾ ਸੀ, ਲੇਕਿਨ ਭੋਲੇਨਾਥ ਨੇ ਸਾਨੂੰ ਇੰਨਾ ਆਸ਼ੀਰਵਾਦ ਔਰ ਇੰਨੀ ਸ਼ਕਤੀ ਦਿੱਤੀ ਹੋਈ ਹੈ ਕਿ ਸਾਡੀ ਡਿਊਟੀ ਭੋਲੇਨਾਥ ਨੇ ਲਾਈ। ਅਸੀਂ ਇਸ ਜਗ੍ਹਾ ਦੇ ਉੱਪਰ ਆਏ ਤਾਂ ਪੁੱਡਾ ਅਧਿਕਾਰੀਆਂ ਨੂੰ ਬਿਪਤਾ ਪੈ ਗਈ। ਉਹਨਾਂ ਨੇ ਮੈਨੂੰ ਅਪਰੋਚ ਕੀਤਾ ਕਿ ਪੈਸੇ ਲੈ ਲਓ, ਸਾਡੇ ਖਿਲਾਫ ਕਾਰਵਾਈ ਨਾ ਕਰੋ। ਮੈਂ ਕਿਹਾ, ਮੇਰੀ ਰਿਸ਼ਵਤ ਇਹੀ ਹੈ ਕਿ ਤੁਸੀਂ ਉੱਥੇ ਇੱਕ ਮੰਦਿਰ ਬਣਾ ਦਿਓ, ਉਹ ਵੀ ਆਪਣੇ ਖਰਚੇ ਦੇ ਉੱਪਰ। ਮੈਨੂੰ ਰਿਸ਼ਵਤ ਮਿਲ ਜੂਗੀ, ਮੇਰੀ ਰਿਸ਼ਵਤ ਭੋਲੇਨਾਥ ਕੋਲ ਪਹੁੰਚ ਜੂਗੀ। ਕਿੱਦਾਂ ਭੋਲੇਨਾਥ ਦੇ ਆਸ਼ੀਰਵਾਦ ਦੇ ਨਾਲ ਜਿਹੜਾ ਮੰਦਿਰ ਚੌਂਤਰੇ ਦੇ ਉੱਪਰ ਸੀਗਾ, ਅੱਜ ਅਸੀਂ ਸਾਰਿਆਂ ਦੀ ਖੁਸ਼ਨਸੀਬੀ ਹੈ, ਸਾਰਿਆਂ ਦੀ ਇੱਛਾ, ਕਹਿੰਦੇ ਭੋਲੇਨਾਥ ਇੱਛਾ ਪੂਰੀ ਕਰਦੇ ਨੇ। ਭੋਲੇਨਾਥ ਨੇ ਤੁਹਾਡੀ ਸਭ ਦੀ ਇੱਛਾ ਪੂਰੀ ਕੀਤੀ ਕਿ ਤੁਹਾਡੀ ਕਲੋਨੀ ਦੇ ਵਿੱਚ ਇੱਕ ਵਧੀਆ ਮੰਦਿਰ ਹੋਣਾ ਚਾਹੀਦਾ ਹੈ। ਉਹ ਵਧੀਆ ਮੰਦਿਰ ਦਾ ਨਿਰਮਾਣ ਹੋਇਆ। ਪਿਛਲੀ ਵਾਰ ਮੈਂ ਆਇਆ ਸੀ ਤਾਂ ਇਹਨਾਂ ਨੇ ਦੱਸਿਆ ਸੀ ਕਿ ਆਪਾਂ ਨਾਲ ਕੋਈ ਜਗ੍ਹਾ ਵੀ ਖਰੀਦਣੀ ਹੈ।
ਮੈਂ ਇਹਨਾਂ ਨੂੰ ਕਹਿ ਕੇ ਗਿਆ ਸੀ ਕਿ ਜਦੋਂ ਜਗ੍ਹਾ ਖਰੀਦੋਗੇ, ਕਲੋਨੀ ਦੇ ਵਿੱਚੋਂ ਵੀ ਪੈਸੇ ਇਕੱਠੇ ਕਰਾਂਗੇ, ਨਾਭੇ ਚੋਂ ਵੀ ਕਰਾਂਗੇ, ਮੈਂ ਵੀ ਦਊਂਗਾ ਤੁਹਾਨੂੰ ਆਪਣੀ ਜੇਬ ਦੇ ਵਿੱਚੋਂ। ਇਕੱਲੀ ਸੇਵਾ ਨਹੀਂ, ਤਨ ਮਨ ਧਨ ਹਰ ਤਰ੍ਹਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਇਹ ਪਹਿਲਾ ਮੰਦਿਰ ਨਹੀਂ, ਪਟਿਆਲੇ ਜ਼ਿਲ੍ਹੇ ਦੇ ਵਿੱਚ ਮੈਂ ਦਸ ਮੰਦਿਰ ਬਣਾ ਚੁੱਕਿਆ। ਜਿਹੜਾ ਵੀ ਸਰਕਾਰ ਜਿੱਥੇ ਕੋਈ ਮੰਦਿਰ ਕਰਾਉਂਦੀ ਹੈ, ਉੱਥੇ ਅੜ ਕੇ ਸਰਕਾਰ ਤੋਂ ਹੀ ਦੁਬਾਰਾ ਬਣਵਾਈਦਾ। ਕਹਿੰਦਾ ਮੰਦਿਰ ਕੋਈ ਕਦੇ ਨਾ ਗਿਰਨ ਦਿੱਤਾ, ਨਾ ਗਿਰਨ ਦੇਣਾ। ਭੋਲੇਨਾਥ ਦਾ, ਗਊ ਮਾਤਾ ਦਾ, ਹਨੂਮਾਨ ਜੀ ਦਾ ਬਹੁਤ ਆਸ਼ੀਰਵਾਦ ਹੈ। ਇਸੇ ਆਸ਼ੀਰਵਾਦ ਦੇ ਨਾਲ ਤੁਰੇ ਫਿਰਦੇ ਹਾਂ। ਤੁਹਾਨੂੰ ਵੀ ਇਹੀ ਪ੍ਰਾਰਥਨਾ ਕਰਦਾ ਕਿ ਸੱਚੇ ਮਨ ਦੇ ਨਾਲ ਜਦੋਂ ਮੰਦਿਰ ਚ ਆ ਜਾਓ ਤਾਂ ਪਿਛਲੀ ਦੀਨ ਦੁਨੀਆ ਭੁੱਲ ਜਾਓ, ਪ੍ਰਭੂ ਦੇ ਵਿੱਚ ਲੀਨ ਹੋ ਜਾਓ, ਪ੍ਰਭੂ ਦੇ ਚਰਨਾਂ ਦੇ ਵਿੱਚ ਲੱਗ ਜਾਓ, ਪ੍ਰਭੂ ਦੇ ਨੌਕਰ ਬਣ ਜਾਓ। ਜਿੱਦਣ ਤੁਸੀਂ ਪ੍ਰਭੂ ਦੇ ਨੌਕਰ ਬਣ ਜਾਓਗੇ, ਤੁਹਾਨੂੰ ਨਾ ਕੋਈ ਬਿਮਾਰੀ ਰਹੂਗੀ, ਨਾ ਕੋਈ ਸੰਕਟ ਰਹੂਗਾ, ਨਾ ਕੋਈ ਕਸ਼ਟ ਰਹੂਗਾ, ਨਾ ਕੋਈ ਕਲੇਸ਼ ਰਹੂਗਾ, ਕਿਉਂਕਿ ਭਗਵਾਨ ਆਪਣੇ ਨੌਕਰ ਦਾ ਆਪ ਖਿਆਲ ਰੱਖਦੇ ਨੇ, ਆਪ ਧਿਆਨ ਰੱਖਦੇ ਨੇ, ਉਹਨੂੰ ਕੋਈ ਕਮੀ ਨਹੀਂ ਆਉਂਦੀ। ਇੱਕ ਵਾਰ ਫੇਰ ਮਹਾਂ ਸ਼ਿਵਰਾਤਰੀ ਪਰਬ ਦੇ ਉੱਪਰ ਤੁਹਾਨੂੰ ਲੋਕਾਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਜੈ ਹਿੰਦ, ਜੈ ਭਾਰਤ। ਸਾਰੇ ਕਲੋਨੀ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਹ ਕਿਸੇ ਦਾ ਪਰਸਨਲ ਨਹੀਂ ਹੈ, ਇਹ ਤੁਹਾਡਾ ਸਭ ਦਾ ਸਾਂਝਾ ਸਥਾਨ ਹੈ। ਅਗਰ ਇੱਥੇ ਕੋਈ ਪਾਰਕ ਬਣਦਾ, ਕੋਈ ਧਰਮਸ਼ਾਲਾ ਬਣਦੀ ਹੈ, ਕੱਲ੍ਹ ਨੂੰ ਕੋਈ ਹਾਲ ਬਣਦਾ, ਉਹ ਤੁਹਾਡੇ ਸਾਰੇ ਲੋਕਾਂ ਦੇ ਕੰਮ ਆਉਂਦਾ, ਕੰਮ ਆਉਣਾ ਹੈਗਾ। ਮੈਂ ਇੱਥੇ ਨਹੀਂ ਆਉਣਾ ਪਟਿਆਲੇ ਤੋਂ ਚੱਲ ਕੇ। ਮੈਂ ਤੁਹਾਨੂੰ ਦੱਸਿਆ ਦਸ ਮੰਦਿਰ ਬਣਾਇਆ, ਮੈਂ ਕਿਸੇ ਕਮੇਟੀ ਦਾ ਮੈਂਬਰ ਹੀ ਨਾ ਤੁਹਾਡੀ ਕਮੇਟੀ ਦਾ ਮੈਂਬਰ ਹਾਂ। ਮੈਂ ਇਹ ਨਹੀਂ ਮੈਂ ਮੰਦਿਰ ਬਣਵਾਤਾ ਤੇ ਮੈਂ ਪ੍ਰਧਾਨ ਬਣ ਕੇ ਇੱਥੇ ਬਹਿ ਜਾਊਂਗਾ। ਨਾ ਮੈਂ ਤਾਂ ਸਿਰਫ ਕਿਸੇ ਪ੍ਰੋਗਰਾਮ ਤੇ ਮੈਨੂੰ ਬੁਲਾਉਣਗੇ, ਮੈਂ ਇਹ ਸੋਚ ਕੇ ਆਊਂਗਾ ਕਿ ਭਗਵਾਨ ਭੋਲੇਨਾਥ ਨੇ ਮੈਨੂੰ ਬੁਲਾਇਆ। ਕਿ ਜੇ ਕੋਈ ਬੰਦਾ ਇੱਥੇ ਅੜਚਨ ਪਾਉਂਦਾ ਤਾਂ ਉਸ ਨੂੰ ਪਿਆਰ ਦੇ ਨਾਲ ਸਮਝਾਓ ਵੀ ਭਗਵਾਨ ਦੇ ਕੰਮ ਦੇ ਵਿੱਚ, ਰੱਬ ਦੇ ਕੰਮ 'ਚ ਕਦੇ ਅੜਚਨ ਨਹੀਂ ਪਾਈਦੀ। ਆਪਾਂ ਰਲ ਕੇ ਸਾਰੇ ਸਹਿਯੋਗ ਕਰੀਏ, ਜੋ ਵੀ ਬਣੂਗਾ ਉਹ ਸਭ ਦੇ ਕੰਮ ਆਊਗਾ। ਕਿਸੇ ਪ੍ਰਧਾਨ ਨੇ ਨਹੀਂ ਵਰਤਣਾ, ਕਿਸੇ ਸੈਕਟਰੀ ਨੇ ਨਹੀਂ ਵਰਤਣਾ, ਕਿਸੇ ਕੈਸ਼ੀਅਰ ਨੇ ਇਕੱਲੇ ਨੇ ਉਹਦਾ ਇਸਤੇਮਾਲ ਨਹੀਂ ਕਰਨਾ। ਉਹ ਇਹ ਸਥਾਨ ਜੇ ਇੱਥੇ ਕੱਲ੍ਹ ਨੂੰ ਆਪਾਂ ਚਾਰ ਸੌ ਗਜ਼ ਜਗ੍ਹਾ ਖਰੀਦ ਕੇ ਕੋਈ ਧਰਮਸ਼ਾਲਾ, ਕੋਈ ਹਾਲ ਬਣਾ ਦਿੰਦੇ ਆ, ਕੋਈ ਛੋਟਾ ਮੋਟਾ ਘਰ ਦਾ ਕੀਰਤਨ ਹੈ, ਕੋਈ ਅੰਗੇਜਮੈਂਟ ਦਾ ਫੰਕਸ਼ਨ ਹੈ, ਕੋਈ ਬੱਚੇ ਦਾ ਜਨਮ ਦਿਨ ਹੈ, ਉਹ ਆਪਾਂ ਵਧੀਆ ਤਰੀਕੇ ਨਾਲ ਇੱਥੇ ਕਲੋਨੀ 'ਚ ਹੀ ਮਨਾਉਣ ਜੋਗੇ ਹੋ ਜਾਵਾਂਗੇ। ਹੋਟਲਾਂ ਦੇ ਵਿੱਚ ਆਪਾਂ ਜਾ ਕੇ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਈਆ ਦੇ ਆਉਂਦੇ, ਆਪਾਂ ਨੂੰ ਦੇਣ ਦੀ ਲੋੜ ਨਹੀਂ ਪੈਣੀ। ਆਪਣਾ ਮੰਦਿਰ ਨੂੰ ਡਿਵੈਲਪ ਕਰੋ। ਜਿਹੜਾ ਕੋਈ ਬੰਦਾ ਅੜਚਨ ਪਾਉਂਦਾ, ਲੜਾਈ ਝਗੜਾ ਨਹੀਂ ਕਰਨਾ, ਉਹਨੂੰ ਪਿਆਰ ਦੇ ਨਾਲ ਸਮਝਾਓ। ਜੇ ਨਹੀਂ ਸਮਝੂਗਾ ਫਿਰ ਮੈਨੂੰ ਦੱਸ ਦਿਓ, ਮੈਂ ਆਪਣੀ ਭਾਸ਼ਾ 'ਚ ਆਪੇ ਸਮਝਾ ਦੂੰਗਾ। ਜੈ ਹਿੰਦ।